ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜਿਨ੍ਹਾਂ ਦੇ ਸਿਰ ਦੇ ਉੱਤੇ ਕਰਜ਼ਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਤਿੰਨ ਬਚਨ ਮੰਨ ਲਓ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੇ ਸਿਰ ਦੇ ਸਾਰੇ ਕਰਜ਼ੇ ਉਤਰ ਜਾਣਗੇ ਅਸੀਂ ਵੀ ਬਿਲਕੁਲ ਸੁਰਖਰੂ ਹੋ ਜਾਵਾਂਗੇ ਤੇ ਫਿਰ ਅੱਜ ਦੀ ਵੀਡੀਓ ਨੂੰ ਸੰਗਤ ਜੀ ਪੂਰਾ ਆਂਧ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਇੱਕ ਗੱਲ ਸਮਝਣੀ ਪੈਣੀ ਹੈ ਕਿ ਸਾਡੇ ਸਿਰ ਦੇ ਉੱਤੇ ਜੋ ਵੀ ਕਰਜ਼ਾ ਹੈ ਭਾਵੇਂ ਉਹ ਕਰਜ਼ਾ ਪੈਸੇ ਦਾ ਹੈ ਭਾਵੇਂ ਸਾਡੇ ਮਾੜੇ ਕਰਮਾਂ ਦਾ ਹੈ ਸਾਡੇ ਪਾਪਾਂ ਦਾ ਹੈ ਇਹ ਕਰਜ਼ਾ ਸਾਨੂੰ ਖੁਦ ਨੂੰ ਹੀ ਉਤਾਰਨਾ ਪੈਣਾ ਹੈ ਕੋਈ ਵੀ ਮਨੁੱਖ ਸਾਡੇ ਲਈ ਕੁਝ ਵੀ ਨਹੀਂ ਕਰ ਸਕਦਾ ਕੋਈ ਦੂਜਾ ਮਨੁੱਖ ਸਾਨੂੰ ਰਸਤਾ ਦਿਖਾ ਸਕਦਾ ਹੈ ਪਰ ਉਹ ਰਸਤੇ ਦੇ ਉੱਤੇ ਚੱਲਣਾ ਸਾਨੂੰ ਖੁਦ ਨੂੰ ਹੀ ਪੈਣਾ ਹੈ ਭਾਵੇਂ ਕੋਈ ਵੀ ਭਲਾ ਪੁਰਸ਼ ਸਾਨੂੰ ਚੰਗੀ ਸਲਾਹ ਦੇ ਸਕਦਾ ਹੈ ਪਰ ਦਿੱਤੀ ਹੋਈ ਸਲਾਹ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਖੁਦ ਲਾਗੂ ਕਰਨਾ ਹੈ ਉਹ ਦੱਸੇ ਹੋਏ ਰਸਤੇ ਦੇ ਉੱਤੇ ਉਹ ਦਿੱਤੀ ਹੋਈ ਸਲਾਹ ਦੇ ਉੱਤੇ ਚੱਲਣਾ ਅਸੀਂ ਆਪ ਹਾਂ ਕਿਉਂਕਿ ਜੇਕਰ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਸਾਡੇ ਕਰਕੇ ਸਾਡੇ ਉੱਤੇ ਆਈਆਂ ਨੇ ਇਹਨਾਂ ਨੂੰ ਦੂਰ ਵੀ ਅਸੀਂ ਖੁਦ ਹੀ ਕਰ ਸਕਦੇ ਹਾਂ ਕੋਈ ਵੀ ਦੂਸਰਾ ਮਨੁੱਖ ਚਾਹ ਕੇ ਵੀ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਨਹੀਂ ਕਰ ਸਕਦਾ ਤਾਂ ਸਾਥ ਸੰਗਤ ਜੀ ਫਿਰ ਜਦੋਂ ਸਾਨੂੰ ਪਤਾ ਹੈ ਕਿ ਜੋ ਕੁਝ ਵੀ ਅਸੀਂ ਆਪਣੇ ਆਪ ਦੇ ਲਈ ਕਰਨਾ ਹੈ ਖੁਦ ਦੇ ਲਈ ਕਰਨਾ ਹੈ ਤੇ ਫਿਰ ਢਿੱਲੇ ਕਿਉਂ ਹੋਈਏ ਹੁਣ ਤੋਂ ਹੀ ਇਹ ਗੱਲ ਨੂੰ ਸਮਝ ਕੇ ਕੋਸ਼ਿਸ਼ ਕਰਨੀ ਹੈ ਕਿਉਂਕਿ ਕੋਸ਼ਿਸ਼ ਕਰਾਂਗੇ ਤਾਂ ਹੀ ਕਾਮਯਾਬ ਹੋਵਾਂਗੇ ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੈਸੇ ਦੀ ਕਰਜ਼ੇ ਦੀ ਜਿਨ੍ਹਾਂ ਦੇ ਸਿਰ ਦੇ ਉੱਤੇ ਪੈਸੇ ਦਾ ਬਹੁਤ ਸਾਰਾ ਕਰਜ਼ਾ ਚੜ ਚੁੱਕਿਆ ਹੈ ਉਹ ਕਰਜ਼ਾ ਭਾਵੇਂ ਸਾਡੀ ਕਿਸੇ ਵੀ ਮਜਬੂਰੀ ਕਰਕੇ ਹੈ ਸਾਡੇ ਸਿਰ ਤੇ ਚੜਿਆ ਹੈ ਤੇ ਭਾਵੇਂ ਸਾਡੀ ਬਿਮਾਰੀ ਕਰਕੇ ਚੜਿਆ ਹੈ ਭਾਵੇਂ ਸਾਡੀਆਂ ਗਲਤ ਆਦਤਾਂ ਕਰਕੇ ਪਰ ਜਦੋਂ ਇੱਕ ਵਾਰ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਚੜ ਜਾਂਦੀ ਹੈ ਨਾ ਫਿਰ ਇਹ ਲਾਉਣੀ ਔਖੇ ਹੈ ਪਰ ਮੁਸ਼ਕਲ ਨਹੀਂ ਹੈ ਅਤੇ ਨਾ ਮੌਕਨ ਵੀ ਨਹੀਂ ਹੈ ਜੇ ਆਪਾਂ ਕੋਸ਼ਿਸ਼ ਕਰਾਂਗੇ ਤਾਂ ਇਹਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਵਾਂਗੇ ਤਾਂ ਆਪਣੇ ਸੇਦ ਦੇ ਉੱਤੋਂ ਚੜੇ ਹੋਏ ਪੈਸੇ ਦੀ ਕਰਜ਼ੇ ਦੀ ਪੰਡ ਨੂੰ ਲੋਨ ਦੇ ਲਈ ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਗੁਰਨਾਨਕ ਦੇਵ ਪਾਸ਼ਾ ਜੀ ਦਾ ਪਹਿਲਾ ਬਚਨ ਮੰਨਣਾ ਪੈਣਾ ਹੈ ਇਹ ਨਹੀਂ ਕਿ ਪੜ੍ਹ ਕੇ ਛੱਡ ਦਿੱਤਾ ਸਤਗੁਰ ਸੱਚੇ ਪਾਸ਼ਾ ਜੀ ਦਾ ਪਹਿਲਾ ਬਚਨ ਹੈ ਪਹਿਲੀ ਸਿੱਖਿਆ ਸਾਡੇ ਲਈ ਇਹ ਹੈ ਕਿ ਕਿਰਤ ਕਰੋ ਹੱਕ ਸੱਚ ਦੇ ਕਿਰਤ ਕਰੋ ਅਤੇ ਆਪਣੀ ਕੀਤੀ ਹੋਈ ਕਿਰਤ ਦੇ ਵਿੱਚ ਰੱਜ ਕੇ ਮਿਹਨਤ ਕਰਨੀ ਹੈ ਤਾਂ ਦੇਖਣਾ ਜਦੋਂ ਆਪਾਂ ਹੱਕ ਸੱਚ ਦੇ ਕਿਰਤ ਕਰਨੇ ਸ਼ੁਰੂ ਕਰ ਦਿੱਤੇ ਆਪਣੇ ਕੰਮ ਕਾਰ ਨੂੰ ਪੂਰੀ ਇਮਾਨਦਾਰੀ ਦੇ ਨਾਲ ਚਾਹ ਦੇ ਨਾਲ ਪੂਰੀ ਮਿਹਨਤ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਸਤ ਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵੀ ਸਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ ਕਿਉਂਕਿ ਦੇਖੋ ਪੈਸਾ ਕਮਾਉਣ ਦੇ ਦੋ ਹੀ ਰਸਤੇ ਹਨ ਇੱਕ ਚੰਗਾ ਤੇ ਇੱਕ ਅਧਿਕ ਮਾੜਾ ਭਾਵ ਆਪਾਂ ਇਮਾਨਦਾਰੀ ਦੇ ਨਾਲ ਪੈਸਾ ਕਮਾ ਸਕਦੇ ਹਾਂ ਦੂਜਾ ਰਸਤਾ ਇਹ ਠੱਗੀ ਠੋਰੀ ਚੋਰੀ ਪਰ ਯਾਦ ਰੱਖਣਾ ਕਿ ਠੱਗੀ ਠੋਰੀ ਦੇ ਨਾਲ ਚੋਰੀ ਦੇ ਨਾਲ ਚੁਸਤ ਚਲਾਕੀ ਦੇ ਨਾਲ ਜੋ ਵੀ ਆਪਾਂ ਪੈਸਾ ਕਮਾਉਂਦੇ ਹਾਂ ਉਹ ਕਦੇ ਵੀ ਸਾਨੂੰ ਫਲਦਾ ਨਹੀਂ ਹੈ ਆਵਗੇ ਚੰਗੇ ਪਾਸੇ ਨਹੀਂ ਲੱਗਦਾ ਉਹ ਪੈਸੇ ਦੇ ਨਾਲ ਆਪਾਂ ਸੁੱਖ-ਸਹੂਲਤਾਂ ਖਰੀਦ ਸਕਦੇ ਹਾਂ ਪਰ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਆਉਣਾ ਸੁੱਖ ਆਵੇਗਾ ਇਮਾਨਦਾਰੀ ਦੇ ਪੈਸੇ ਦੇ ਨਾਲ ਹੱਕ ਸੱਚ ਦੇ ਕਿਰਤ ਦੇ ਨਾਲ ਤੇ ਜੇਕਰ ਜ਼ਿੰਦਗੀ ਦੇ ਵਿੱਚ ਸੁੱਖ ਚਾਹੀਦਾ ਹੈ ਫਿਰ ਹੱਕ ਸੱਚ ਦੇ ਕਿਰਤ ਚੁਣਨੀ ਹੈ ਸਤਗੋ ਸੱਚੇ ਪਾਜੇ ਦੀ ਕਿਰਪਾ ਦੇ ਨਾਲ ਸਾਡੇ ਥੋੜੇ ਦੇ ਵਿੱਚ ਵੀ ਬਰਕਤਾਂ ਪਹਿਚਾਣ ਗੀਆਂ ਅਤੇ ਉਸ ਤੋਂ ਬਾਅਦ ਸਤਗੁਰ ਸੱਚੇ ਪਾਸ਼ਾ ਜੀ ਦੀ ਦੂਜੀ ਸਿੱਖਿਆ ਨਾਮ ਜਪੋ ਕਿਰਤ ਦੇ ਨਾਲ-ਨਾਲ ਨਾਮ ਦਾ ਪੰਲਾ ਵੀ ਨਹੀਂ ਛੱਡਣਾ ਸਤਗੁਰ ਸੱਚੇ ਪਾਸ਼ਾ ਜੀ ਨੇ ਇਹ ਦੋਵੇਂ ਕੰਮ ਸਾਨੂੰ ਕਰਨੋ ਕਿਹਾ ਹੈ ਜੋ ਮਨੁੱਖ ਵੀ ਆਪਣੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਦੇ ਨੇ ਆਪਣੇ ਦਿਨ ਦੀ ਸ਼ੁਰੂਆਤ ਸਤਗੁਰ ਸੱਚੇ ਪਾਸ਼ਾ ਜੀ ਦੇ ਮਿੱਠੇ ਪਿਆਰੇ ਨਾਮ ਤੋਂ ਕਰਦੇ ਨੇ ਗੁਰਬਾਣੀ ਦੇ ਗਿਆਨ ਤੋਂ ਕਰਦੇ ਨੇ ਉਹਨਾਂ ਦੀ ਜ਼ਿੰਦਗੀ ਦੀਆਂ ਦੁੱਖ ਨਰਾਸ਼ਾ ਚਿੰਤਾਵਾਂ ਪਰੇਸ਼ਾਨੀਆਂ ਆਪਣੇ ਆਪ ਘਟਨੀਆਂ ਸ਼ੁਰੂ ਹੋ ਜਾਂਦੀਆਂ ਨੇ ਕਿਉਂਕਿ ਸਤ ਕੋ ਸੱਚੇ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਗਿਆਨ ਸਾਨੂੰ ਜ਼ਿੰਦਗੀ ਜਿਉਂਦਾ ਢੰਗ ਦੱਸਦਾ ਹੈ ਸਾਨੂੰ ਚੰਗੇ ਮਾੜੇ ਤੋਂ ਸੁਚੇਤ ਕਰਦਾ ਹੈ ਤਾਂ ਇਸ ਲਈ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕਾਮਵਾਲਕ ਦਾ ਸ਼ੁਕਰਾਨਾ ਕਰਨਾ ਹੈ ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ ਇਹਦੇ ਸਾਨੂੰ ਫਾਇਦੇ ਹੀ ਫਾਇਦੇ ਨੇ ਜਦੋਂ ਆਪਾਂ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡਾ ਮਨ ਸੰਤੋਖੀ ਬਣਦਾ ਹੈ ਸਾਡਾ ਮਨ ਸਾਡੀ ਮਨ ਦੀ ਮੈਲ ਉਤਰਦੀ ਹੈ ਜਦੋਂ ਸ਼ੁਕਰਾਨਾ ਕਰਦੇ ਹਾਂ ਤੇ ਫਿਰ ਪਤਾ ਲੱਗਦਾ ਹੈ ਕਿ ਸਤਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਭ ਕੁਝ ਦਿੱਤਾ ਹੈ ਅਸੀਂ ਤਾਂ ਐਵੇਂ ਹੀ ਦੁਖੀ ਹੁੰਦੇ ਰਹਿੰਦੇ ਹਾਂ ਅਸੀਂ ਤਾਂ ਐਵੇਂ ਹੀ ਗਿਲੇ ਸ਼ਿਕਵੇ ਕਰਦੇ ਹਾਂ ਜਿੰਨਾ ਹੀ ਮਾਲਕ ਦਾ ਆਪਾਂ ਸ਼ੁਕਰਾਨਾ ਕਰਾਂਗੇ ਉਹ ਨਹੀਂ ਸਾਡੇ ਉੱਤੇ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ ਅਤੇ ਉਸ ਤੋਂ ਬਾਅਦ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਇਸ਼ਨਾਨ ਕਰਨ ਦੇ ਨਾਲ ਸਾਡਾ ਜੋ ਵੀ ਦਲਿੱਦਰ ਹੈ ਉਹ ਵੀ ਦੂਰ ਹੁੰਦਾ ਹੈ ਸਾਡੇ ਸਰੀਰ ਦੀ ਸਾਫ ਸਫਾਈ ਹੁੰਦੀ ਹੈ ਤਾਂ ਫਿਰ ਆਪਾਂ ਪੂਰਾ ਦਿਨ ਭਰ ਚੁਸਤੀ ਫੁਰਤੀ ਦੇ ਵਿੱਚ ਰਹਿੰਦੇ ਹਾਂ ਸਾਰੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ ਅਤੇ ਗੁਰਬਾਣੀ ਦਾ ਪਾਠ ਵੀ ਮਨ ਲਾ ਕੇ ਸਚਮੁਤਾ ਦੇ ਨਾਲ ਕਰ ਸਕਦੇ ਹਾਂ ਤਾਂ ਇਸ ਕਰਕੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਕਰਾਨਾ ਆਪਾਂ ਬਿਸਤਰਾ ਦੇ ਉੱਪਰ ਬੈਠੇ ਬੈਠੇ ਹੀ ਕਰ ਸਕਦੇ ਹਾਂ ਅਤੇ ਉੱਠਦਿਆਂ ਸਾਰ ਹੀ ਕਰਨਾ ਹੈ ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ ਗੁਰਬਾਣੀ ਦਾ ਪਾਠ ਕਰਨ ਤੋਂ ਬਾਅਦ ਆਪਣੇ ਕੰਮਕਾਰਾਂ ਨੂੰ ਹੱਥ ਪਾਉਣਾ ਹੈ ਤਾਂ ਦੇਖਣਾ ਸਤਿਗੁਰ ਸੱਚੇ ਪਾਸ਼ੇ ਜੀ ਦੀ ਕਿਰਪਾ ਦੇ ਨਾਲ ਸਾਰੇ ਹੀ ਕੰਮ ਆਪਣੇ ਆਪ ਸਹੀ ਹੋਣੇ ਸ਼ੁਰੂ ਹੋ ਜਾਂਦੇ ਹਨ ਜਦੋਂ ਆਪਾਂ ਲੇਟ ਉੱਠਦੇ ਹਾਂ ਤਾਂ ਸਾਡਾ ਮਨ ਕਾਲਾ ਪੈ ਜਾਂਦਾ ਹੈ ਸਾਡੇ ਮਨ ਦੇ ਬੰਦੇ ਬੰਦੇ ਕੰਮ ਕਈ ਵਾਰ ਸਾਡੇ ਕਾਲੇਪਣ ਕਰਕੇ ਵਿਗੜ ਜਾਂਦੇ ਨੇ ਪਰ ਜਦੋਂ ਆਪਾਂ ਅਮਰਤ ਵੇਲੇ ਉੱਠ ਕੇ ਗੁਰੂ ਦਾ ਗਿਆਨ ਹਾਸਲ ਕੀਤਾ ਗੁਰੂ ਦਾ ਆਸ਼ੀਰਵਾਦ ਹਾਸਲ ਕੀਤਾ ਤਾਂ ਸਾਡਾ ਮਨ ਬੜਾ ਸ਼ਾਂਤ ਰਹਿੰਦਾ ਹੈ ਸਾਡਾ ਮਨ ਸਹੀ ਫੈਸਲੇ ਕਰਦਾ ਹੈ ਤਾਂ ਇਸ ਲਈ ਸਤਗੁਰ ਸੱਚੇ ਪਾਤਸ਼ਾਹ ਜੀ ਨੇ ਸਿੱਖਿਆ ਹੈ ਨਾਮ ਜਪੋ ਅਤੇ ਆਪਾਂ ਇੱਕ ਕੰਮ ਅਮਰਤ ਲਈ ਤੋਂ ਹੀ ਕਰਨਾ ਸ਼ੁਰੂ ਕਰ ਦੇਣਾ ਹੈ ਅਤੇ ਬਾਅਦ ਦੇ ਵਿੱਚ ਜਦੋਂ ਆਪਾਂ ਆਪਣੇ ਕੰਮਕਾਰ ਕਰਦੇ ਹਾਂ ਜਦੋਂ ਆਪਣੇ ਕੰਮਕਾਰ ਨੂੰ ਸ਼ੁਰੂ ਕਰਦੇ ਹਾਂ ਉਦੋਂ ਵੀ ਵਾਇਗ੍ਰੋਚੀ ਦਾ ਸ਼ੁਕਰਾਨਾ ਕਰਕੇ ਹੀ ਆਪਣੇ ਕੰਮਕਾਰ ਨੂੰ ਹੱਥ ਪਾਉਣਾ ਚਾਹੀਦਾ ਹੈ ਅਤੇ ਕੰਮ ਕਰਦੇ ਹੋਇਆ ਵੀ ਜੇਕਰ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤ ਸਾਡੇ ਹੱਥਾਂ ਤੋਂ ਕਦੇ ਵੀ ਗਲਤ ਨਹੀਂ ਹੋਵੇਗਾ ਫਿਰ ਜਦੋਂ ਵੀ ਗਲਤ ਰਸਤੇ ਤੇ ਚੱਲਣ ਲੱਗਾਂਗੇ ਤਾਂ ਸਾਡੇ ਮਨ ਨੇ ਆਪਣੇ ਆਪ ਹੀ ਪਿੱਛੇ ਨੂੰ ਹੋ ਜਾਣਾ ਹੈ ਅਤੇ ਉਸ ਤੋਂ ਬਾਅਦ ਤੀਸਰਾ ਕੰਮ ਉਹ ਹੈ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਸ਼ੱਕਣਾ ਸਤਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਵੰਡਣ ਵਾਲੇ ਬਣਾਇਆ ਹੈ ਸਰਬੱਤ ਦੇ ਭਲੇ ਦੇ ਕਾਰਜ ਦੇ ਵਿੱਚ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਜ਼ਰੂਰ ਕੱਢਣਾ ਚਾਹੀਦਾ ਹੈ ਗੁਰੂ ਘਰ ਦੇ ਵਿੱਚ ਚੱਲ ਰਹੀ ਕਾਰਜਾਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਹੈ ਅਤੇ ਜੇਕਰ ਸਾਡੇ ਆਸ-ਪਾਸ ਕੋਈ ਵੀ ਲੋੜਵੰਦ ਹੈ ਜਿਸ ਨੂੰ ਪੈਸੇ ਦੀ ਕੱਪੜੇ ਦੀ ਦਵਾਈਆਂ ਦੀ ਜਾਂ ਫਿਰ ਰੋਟੀ ਦੀ ਲੋੜ ਹੈ ਉਹਦੇ ਕਰਦੀ ਲੋੜ ਦੀ ਜ਼ਰੂਰਤ ਪੂਰੀ ਕਰਨੀ ਹੈ ਸਾਨੂੰ ਕੁਝ ਨਾ ਕੁਝ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਹੈ ਤਾਂ ਸਤਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਵਰਕਤਾਂ ਸਾਡੇ ਉੱਤੇ ਹੁੰਦੀਆਂ ਹੀ ਰਹਿੰਦੀਆਂ ਨੇ ਤਾਂ ਦੇਖਣਾ ਜਿਸ ਤਿੰਨ ਤੋਂ ਵੀ ਆਪਾਂ ਆਪਣੇ ਗੁਰੂ ਨਾਨਕ ਪਾਸ਼ਾ ਜੀ ਦੀਆਂ ਇਹ ਤਿੰਨ ਸਖਿਆਵਾਂ ਨੂੰ ਮੰਨ ਲਿਆ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਿਆ ਕਿ ਹੱਕ ਸੱਚ ਦੇ ਕਿਰਤ ਕਰਨੇ ਨਾਮ ਚੱਪਣਾ ਵੰਡ ਕੇ ਛਕਣਾ ਤਾਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਣਗੇ ਸਾਡੇ ਸਿਰ ਤੇ ਸਾਰੇ ਹੀ ਕਰਜ਼ੇ ਲੈ ਜਾਣਗੇ ਜਦੋਂ ਆਪਾਂ ਹੱਕ ਸੱਚ ਦੀ ਕਿਰਤ ਕਮਾਈ ਕਰਾਂਗੇ ਆਪਣੀ ਕਿਰਤ ਦੇ ਵਿੱਚੋਂ ਆਪਣੇ ਕੰਮਕਾਰ ਦੇ ਵਿੱਚ ਰੱਜ ਕੇ ਚਾਹ ਦੇ ਨਾਲ ਮਿਹਨਤ ਕਰਾਂਗੇ ਤਾਂ ਸਾਡੇ ਘਰ ਦੀ ਪੈਸੇ ਦੀ ਤੰਗੇ ਦੂਰ ਹੋਵੇਗੇ ਜਦੋਂ ਅਸੀਂ ਨਾਮ ਜਪਾਂਗੇ ਅਤੇ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਸਰਬੱਤ ਦੇ ਭਲੇ ਦੇ ਕਾਰਜਾਂ ਦੇ ਵਿੱਚ ਚੋਗਦਾਨ ਪਾਵਾਂਗੇ ਤਾਂ ਸਾਡੇ ਕਈ ਪਿਛਲੇ ਮਾੜੇ ਕਰਮ ਕੱਟੇ ਜਾਂਦੇ ਹਨ ਅੱਗੋਂ ਸਾਡੇ ਚੰਗੇ ਕਰਮ ਬੰਦਦੇ ਹਨ ਤੇ ਜੇਕਰ ਸਾਡੇ ਸਿਰ ਦੇ ਉੱਤੇ ਕੋਈ ਮਾੜੇ ਕਰਮਾਂ ਦਾ ਪਾਪਾਂ ਦਾ ਭਾਰ ਵੀ ਹੋਇਆ ਪਾਪਾਂ ਦਾ ਕਰਜ਼ ਵੀ ਹੋਇਆ ਉਹ ਵੀ ਲੈ ਜਾਣਾ ਹੈ ਤਾਂ ਬਸ ਅੱਜ ਦੀ ਵੀਡੀਓ ਬਣਾਉਣ ਦਾ ਸਾਹ ਸੰਗਤ ਜੀ ਮਕਸਦ ਇਹੀ ਸੀ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਦੁੱਖ ਤਕਲੀਫ ਚਿੰਤਾ ਹੁੰਦੀ ਹੈ ਜਦੋਂ ਆਪਾਂ ਪਰੇਸ਼ਾਨ ਹੁੰਦੇ ਹਾਂ ਤਾਂ ਆਪਾਂ ਕਈ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਮੇਰੇ ਘਰ ਦੇ ਵਿੱਚ ਇਸ ਚੇਂਜ ਦੇ ਕਮੀ ਹੈ ਪੈਸਾ ਨਹੀਂ ਆ ਰਿਹਾ ਬਰਕਤ ਨਹੀਂ ਆ ਰਹੀ ਮੇਰੇ ਸਿਰ ਤੇ ਕਰਜ਼ਾ ਚੜ ਗਿਆ ਹੈ ਫਿਰ ਆਪਾਂ ਜਿੰਨੇ ਪ੍ਰਕਾਰ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਉਨੀਆਂ ਹੀ ਸਾਨੂੰ ਸਲਾਹਾਂ ਮਿਲਦੀਆਂ ਨੇ ਅੱਜ ਦੀ ਦੁਨੀਆ ਦੇ ਵਿੱਚ ਬਹੁਤੇ ਲੋਕ ਅਜਾਏ ਹਨ ਜਿਨ੍ਹਾਂ ਨੂੰ ਕਿਸੇ ਦੇ ਦੁੱਖ ਦੀ ਨਹੀਂ ਪਈ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹੈ ਤਕਲੀਫ ਹੈ ਕਿਸੇ ਨੂੰ ਉਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਸਾਦ ਸੰਗਤ ਹਰ ਇੱਕ ਮਨੁੱਖ ਆਪਣੇ ਫਾਇਦੇ ਨੂੰ ਦੇਖਦਾ ਹੈ ਕਿ ਮੇਰਾ ਫਾਇਦਾ ਕੀ ਹੈ ਦੁਨੀਆ ਦੇ ਵਿੱਚ ਕਈ ਐਸੇ ਲੋਕ ਵੀ ਬੈਠੇ ਨੇ ਜਿਹੜੇ ਸਿਰਫ ਇਹ ਹੀ ਉਡੀਕ ਰਹੇ ਹੁੰਦੇ ਨੇ ਕਿ ਕੋਈ ਨਾ ਕੋਈ ਮਜਬੂਰ ਬੰਦਾ ਦਿਸੇ ਤੇ ਅਸੀਂ ਉਹਦੀ ਮਜਬੂਰੀ ਦਾ ਫਾਇਦਾ ਚੁੱਕੀਏ ਤਾਂ ਜਦੋਂ ਆਪਾਂ ਕਈ ਵਾਰ ਪੈਸੇ ਦੀ ਤੰਗੀ ਦੀ ਗੱਲ ਕਰਦੇ ਹਾਂ ਜਾਂ ਕੋਈ ਆਪਣੀ ਜ਼ਿੰਦਗੀ ਦਾ ਆਪਣੇ ਪਰਿਵਾਰ ਦਾ ਵੱਡਾ ਦੁੱਖ ਦੱਸਦੇ ਹਾਂ ਤੇ ਕਈ ਲੋਕ ਸਾਡੀ ਉਸ ਮਜਬੂਰੀ ਦਾ ਉਸ ਦੁੱਖ ਦਾ ਫਾਇਦਾ ਚੁੱਕਦੇ ਹਨ ਸਾਨੂੰ ਗਲਤ ਰਾਹੇ ਪਾ ਦਿੰਦੇ ਹਨ ਸਾਨੂੰ ਕਈ ਤਰ੍ਹਾਂ ਦੀ ਟੋਣੇ ਟੋਟ ਕੇ ਉਪਾਦ ਚੱਕਰਾਂ ਦੇ ਵਿੱਚ ਪਾ ਦਿੰਦੇ ਹਨ ਪਰ ਸਾਨੂੰ ਸਾਡੇ ਗੁਰੂ ਨਾਨਕ ਪਾਸ਼ਾ ਜੀ ਨੇ ਇਹੋ ਜਿਹਾ ਕਰਮकांड ਕਰਨ ਤੋਂ ਰੋਕਿਆ ਹੈ ਅਸੀਂ ਕੋਈ ਟੋਣੇ ਟੋੜ ਕੇ ਦੇ ਵਿੱਚ ਪੈਣਾ ਨਾ ਹੀ ਕੋਈ ਹੱਥ ਉਤੇ ਧਾਗਾ ਬੰਨਣਾ ਅਤੇ ਨਾ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਤਾਰੀਦਾਰ ਤੇ ਉੱਤੇ ਜਾ ਕੇ ਮੱਥਾ ਟੇਕਣਾ ਹੈ ਸਨ ਜੋ ਵੀ ਮਿਲਣਾ ਇਹਨਾਂ ਗੁਰੂ ਨਾਨਕ ਪਾਸ਼ਾ ਜੀ ਦੇ ਦਰ ਤੋਂ ਹੀ ਮਿਲਣਾ ਹੈ ਤਾਂ ਇਸ ਕਰਕੇ ਸਤਗੁਰ ਸੱਚੇ ਪਾਸ਼ਾ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ ਸਤਗੁਰ ਸੱਚੇ ਪਾਸ਼ਾ ਜੀ ਨੇ ਸਾਨੂੰ ਸੋਹਣਾ ਸਰੀਰ ਦਿੱਤਾ ਹੈ ਸੋਹਣੇ ਅੰਗ ਪੈਰ ਦਿੱਤੇ ਹਨ ਇਹਨਾਂ ਦੇ ਨਾਲ ਆਪਾਂ ਜਿੰਨੀ ਮਿਹਨਤ ਕਰਾਂਗੇ ਓਨੀਆਂ ਹੀ ਸਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ ਤਾਂ ਗੁਰੂ ਨਾਨਕ ਪਾਸ਼ਾ ਜੀ ਦੀ ਦਿੱਤੀ ਹੋਈ ਇਸ ਸਿੱਖਿਆ ਨੂੰ ਸਭ ਤੋਂ ਪਹਿਲਾਂ ਮੰਨਣਾ ਹੈ ਕਿ ਹੱਕ ਸੱਚ ਦੇ ਕਿਰਤ ਕਰਨੀ ਹੈ ਆਪਣੇ ਕਿਰਤ ਨੂੰ ਆਪਣੇ ਕੰਮ ਕਾਰ ਨੂੰ ਸ਼ੁਰੂ ਕਰਨ ਲੱਗਿਆਂ ਗੁਰੂ ਨਾਨਕ ਪਾਸ਼ਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਸ਼ਾ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੈਨੂੰ ਆ ਕੰਮ ਕਾਰ ਅਤੇ ਇਹ ਕਿਰਤ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ